ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਬੁੱਧਨੀ ਵਾਲਾ ਘਾਟ ਦਿਖਾਉਂਦੇ ਆ ਤੇ ਇੱਕ ਆਪਾਂ ਰਾਜਸਥਾਨ ਦੇ ਵਿੱਚ ਪਹੁੰਚ ਚੁੱਕੇ ਕਿ ਤੁਹਾਨੂੰ ਮੀਂਹ ਵਾਲਾ ਪਾਣੀ ਦਿਖਾਉਣਾ ਤੇ ਪਹਾੜੀਆਂ ਦੀਆਂ ਜਗ੍ਹਾ ਉੱਪਰ ਚੜ੍ਹਨਾ ਉਤਰਨਾ ਤੇ ਉਹ ਚੀਜ਼ ਦਿਖਾਉਣੀ ਤੁਹਾਨੂੰ। ਇੱਕ ਆਪਾਂ ਦਿਖਾਉਣਾ ਇੱਕ ਤੁਹਾਨੂੰ ਬਹੁਤ ਪੁਰਾਣਾ ਨਾ ਰਾਜੇ ਦਾ ਕਿਲ੍ਹਾ ਸੀਗਾ, ਬਹੁਤ ਪਹਾੜੀ ਦੇ ਉੱਪਰ ਆ, ਬਹੁਤ ਉਚਾਈ 'ਤੇ ਆ। ਇੱਕ ਤੁਹਾਨੂੰ ਆਪਾਂ ਉਹ ਦਿਖਾਉਣਾ। ਵੀਡੀਓ ਨੂੰ ਲਾਸਟ ਤੱਕ ਦੇਖਦੇ ਰਹੋ। ਤੁਹਾਨੂੰ ਮੈਂ ਇੰਨਾ ਜ਼ਰੂਰ ਕਹਿਣਾ ਵੀ ਜਿੱਥੇ ਜਿੰਨੀ ਕੁ ਆਪਣੇ ਤੋਂ ਹਿੰਮਤ ਹੁੰਦੀ ਹੈ ਉਨੀ ਜ਼ਰੂਰ ਤੁਹਾਡੇ ਲਈ ਕਰਦੇ ਹਾਂ। ਤੇ ਵੀਡੀਓ ਤੁਹਾਡਾ ਕੰਮ ਇੰਨਾ ਕੁ ਵੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਨੀ ਹੈ। ਕਮੈਂਟ ਕਰਕੇ ਕਮੈਂਟ ਦੇ ਵਿੱਚ ਆਪਣਾ ਪਿੰਡ ਤੇ ਸ਼ਹਿਰ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿੱਥੇ ਕਿੱਥੇ ਮੇਰੇ ਭਰਾ ਵੀਡੀਓ ਵੇਖਦੇ ਆ। ਇੱਕ ਆਪਣਾ ਨਾਮ, ਇੱਕ ਆਪਣੇ ਪਿੰਡ ਦਾ ਨਾਮ ਤੇ ਚਾਹੇ ਸ਼ਹਿਰ 'ਚ ਰਹਿੰਦੇ ਹੋ ਤਾਂ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ। ਠੀਕ ਹੈ ਜੀ। ਇਹ ਦੋਸਤੋ ਆਪਾਂ ਨੇ ਨਦੀ ਦੇ ਵਿੱਚ ਦੀ ਮਸ਼ੀਨ ਕੱਢੀ ਆ, ਆਪਾਂ ਕੰਬਾਈਨ ਵੀ ਲੈ ਕੇ ਆਏ ਸੀ, ਇਹਦਾ ਛੱਡਣ ਆਏ ਆ ਸੁਰਿੰਦਰਾ ਕੰਬਾਈਨ। ਤੇ ਆ ਸੁੱਕੀ ਸੀ ਨਦੀ, ਆਪਾਂ ਇਹਦੇ ਵਿੱਚ ਦੀ ਕੱਢੀ ਸੀ ਕੰਬਾਈਨ ਤੇ ਪਰਲੇ ਪਾਸੇ ਰਸਤਾ ਨਾ ਬਲੌਕ ਕੀਤਾ ਸੀ, ਸੜਕ ਬਣਦੀ ਪਈ ਹੈ। ਠੀਕ ਹੈ ਜੀ। ਅੱਜ ਤੁਹਾਨੂੰ ਆਪਾਂ ਦਿਖਾਉਣਾ ਬੁੱਧਨੀ ਵਾਲਾ ਘਾਟ, ਜਿਹਨੂੰ ਆਪਾਂ ਬੁੱਧਨੀ ਘਾਟੀ ਕਹਿੰਦੇ ਆ ਨਾ ਦੁਨੀਆ ਤੇ। ਬਹੁਤ ਸਾਰੇ ਭਰਾਵਾਂ ਨੇ ਤੇ ਇੱਧਰ ਆਏ ਹੋਣਗੇ, ਵੇਖੀ ਹੋਊਗੀ, ਪਰ ਕਈ ਬੰਦੇ ਐਸੇ ਨੇ ਜਿਹੜੇ ਆਏ ਨਹੀਂ ਗੇ, ਪਰ ਨਾਮ ਹੀ ਸੁਣਿਆ ਉਹਨਾਂ ਨੇ। ਪਰ ਆਪਾਂ ਇਹ ਵੀਡੀਓ ਬਣਾਈ ਆ ਉਹਨਾਂ ਭੈਣ ਭਰਾਵਾਂ ਲਈ ਜਿਨ੍ਹਾਂ ਨੇ ਬੁੱਧਨੀ ਘਾਟ ਦਾ ਨਾਂ ਸੁਣਿਆ ਪਰ ਵੇਖਿਆ ਨਹੀਂ ਹੈ। ਅੱਜ ਤੁਹਾਨੂੰ ਦਿਖਾਉਂਦੇ ਆ ਬੁੱਧਨੀ ਵਾਲਾ ਘਾਟ। ਠੀਕ ਹੈ ਜੀ। ਚੜ੍ਹਾਈ ਇੱਥੋਂ ਵੈਸੇ ਸਟਾਰਟਿੰਗ ਹੋ ਜਾਂਦੀ ਹੈ। ਆ ਦੇਖੋ, ਐਵੇਂ ਚੜ੍ਹਾਈ ਤਾਂ ਉੱਪਰ ਚੜ੍ਹੀ ਜਾਣੀ ਹੈ, ਥੋੜ੍ਹੀ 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 ਕਰਕੇ ਚੜ੍ਹਾਈ ਜਾਂਦੇ ਨੇ। ਆਹ ਸਕੂਲ ਆ ਲਾਗੇ ਤੇ ਆਪਾਂ ਕੋਲ ਦੀ ਲੰਘਦੇ ਸੀਗੇ, ਬੱਚੇ ਬਹੁਤ ਮਜ਼ੇ ਕਰਦੇ ਸੀਗੇ। ਤੇ ਹਾਂ, ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਦੋਸਤੋ, ਕਦੇ ਵੀ ਬੱਚੇ ਇੱਕ ਰੱਬ ਦਾ ਰੂਪ ਹੁੰਦੇ ਨੇ ਤੇ ਜੇਕਰ ਕਿਸੇ ਪ੍ਰਕਾਰ ਦੀ ਵੀ ਆਪਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਹੈਲੋ ਹਾਈ ਕਰਦੇ, ਜ਼ਰੂਰ ਕਰਿਆ ਕਰੋ ਤਾਂ ਕਿ ਬੱਚੇ ਦਾ ਮਨ ਖੁਸ਼ ਹੋ ਜਾਂਦਾ ਹੈ ਨਾ ਜੀ। ਕਮੈਂਟ ਰਾਹੀਂ ਮੈਨੂੰ ਦੱਸਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਹੈ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ, ਮੀਂਹ ਵਾਲਾ ਪਾਣੀ ਇਕੱਠਾ ਕੀਤਾ ਇੱਥੇ ਰਾਜਸਥਾਨ ਵਾਲਿਆਂ ਨੇ। ਇਹ ਖੇਤਾਂ 'ਚ ਵੀ ਵਰਤਦੇ ਨੇ, ਜੋ ਪੈਲੀਆਂ ਨੂੰ ਆਪਾਂ ਪਾਣੀ ਲਾਉਂਦੇ ਹਾਂ ਉਹਦੇ ਵਿੱਚ ਵਰਤਿਆ ਜਾਂਦਾ। ਤੇ ਬਾਕੀ ਇਹ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਨੇ ਵੀ ਇਹ ਕੱਪੜੇ ਵੀ ਧੋਂਦੇ ਆ। ਠੀਕ ਹੈ ਜੀ। ਪੀਣ ਖਾਣ ਦੇ ਕੰਮ ਵੀ ਲੈਂਦੇ ਨੇ। ਬਾਕੀ ਆਪਾਂ ਨੂੰ ਪ੍ਰੋਪਰ ਆਪਾਂ ਇਹਨਾਂ ਨੂੰ ਪਾਣੀ ਪੀਂਦੇ ਨਹੀਂ ਵੇਖਿਆ, ਇਹ ਕੱਪੜੇ ਧੋਂਦੇ ਨਹੀਂ ਵੇਖਿਆ। ਇੰਨਾ ਜ਼ਰੂਰ ਵੇਖਿਆ ਵੀ ਪਾਣੀ ਖੇਤਾਂ ਨੂੰ ਜ਼ਰੂਰ ਲਾਉਂਦੇ ਆ। ਮੀਂਹ ਵਾਲਾ ਪਾਣੀ ਦੋਸਤੋ ਜਿਹੜਾ ਆਪਾਂ ਵੇਸਟ ਕਰ ਦਿੰਦੇ ਹਾਂ, ਪਰ ਇਹ ਲੋਕਾਂ ਨੂੰ ਪਾਣੀ ਦੀ ਅਹਿਮੀਅਤ ਦਾ ਬਹੁਤ ਜ਼ਿਆਦਾ ਪਤਾ ਹੈ, ਕਿਉਂਕਿ ਇੱਧਰ ਪਾਣੀ ਬਹੁਤ ਔਖਾ ਮਿਲਦਾ ਰਾਜਸਥਾਨ ਦੇ ਏਰੀਏ 'ਚ। ਆਪਾਂ ਉਸ ਏਰੀਏ 'ਚ ਆ ਮੀਂਹ ਵਾਲਾ ਪਾਣੀ ਜਿੰਨਾ ਵੀ ਸਾਰਾ ਇਕੱਠਾ ਕੀਤਾ ਇਹਨਾਂ ਨੇ।
ਆਪਾਂ ਚਾਹੁੰਦੇ ਹਾਂ ਵੀ ਸਾਰੇ ਆਪਾਂ ਵੀ ਰਲ ਮਿਲ ਕੇ ਪਾਣੀ ਦਾ ਵੱਧ ਤੋਂ ਵੱਧ ਬਚਾਅ ਕਰਿਆ ਕਰੀਏ ਅਤੇ ਵੇਸਟ ਪਾਣੀ ਨਾ ਹੋਵੇ। ਭਾਵੇਂ ਉਹਦੇ ਬਦਲੇ ਆਪਾਂ ਨੂੰ ਫਸਲਾਂ ਅਦਲਾ ਬਦਲੀ ਜ਼ਰੂਰ ਕਰਨੀਆਂ ਪੈਣ ਤਾਂ ਆਪਾਂ ਉਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਡੂੰਘੇ ਹੋ ਗਏ ਆ ਅਤੇ ਆਪਣੇ ਵੇਖਦੇ ਵੇਖਦੇ ਦਸਾਂ ਵੀਹਾਂ ਸਾਲਾਂ 'ਚ ਇੰਨਾ ਫਰਕ ਪੈ ਗਿਆ ਕਿ ਆਉਣ ਵਾਲੇ ਬੱਚੇ ਆ, ਉਹਨਾਂ ਨੇ ਵੀ ਜਵਾਨ ਹੋਣਾ, ਉਹਨਾਂ ਦੇ ਟਾਈਮ ਨੂੰ ਪਾਣੀ ਕਿੱਥੇ ਚਲੇ ਜਾਊਗਾ, ਜੇਕਰ ਆਪਾਂ ਆਪਣੀਆਂ ਖੇਤੀਆਂ, ਆਪਣੀਆਂ ਫਸਲਾਂ ਦੇ ਨਾ ਤਰੀਕੇ ਬਦਲੇ। ਸਾਡਾ ਕਹਿਣਾ ਇਹ ਹੈ ਦੋਸਤੋ, ਵੇਖੋ ਵੰਡਵੀਆਂ ਫਸਲਾਂ ਲਾਇਆ ਕਰੋ ਅਤੇ ਉਹਦੇ ਨਾਲ ਇੱਕ ਤਾਂ ਮਹਿੰਗਾਈ ਘਟਦੀ ਹੈ ਅਤੇ ਦੂਸਰੀ ਗੱਲ ਦੋਸਤੋ ਪਾਣੀ ਦਾ ਬਚਾਅ ਬਹੁਤ ਜ਼ਿਆਦਾ, ਕਿਉਂਕਿ ਆਪਾਂ ਦੋ ਚੀਜ਼ਾਂ ਦੇ ਪਿੱਛੇ ਪੈ ਗਏ, ਕਣਕ ਦੇ ਅਤੇ ਝੋਨੇ ਦੇ। ਝੋਨਾ ਨਿਰ ਝੋਨਾ ਜਿਹੜਾ ਹੈ ਨਾ ਨਿਰਾ ਪਾਣੀ ਦਾ ਉਜਾੜਾ ਬਹੁਤ ਜ਼ਿਆਦਾ। ਦੇਖੋ ਬੁੱਧਨੀ ਵਾਲੇ ਘਾਟ 'ਤੇ ਆਪਾਂ ਪਹਿਲਾਂ ਘਾਟੀ ਦੂਜੀ ਹੁੰਦੀ ਸੀ, ਹੁਣ ਰੋਡ ਬਣ ਗਿਆ ਡਬਲ ਲਾਈਨ। ਅਤੇ ਤੁਹਾਨੂੰ ਇਹਦੇ ਵੀ ਸਪੈਸ਼ਲ ਆਪਾਂ ਇਹਦੇ ਵਾਸਤੇ ਤੁਹਾਨੂੰ ਲੈ ਕੇ ਆਏ ਇੱਧਰ। ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਭਰਾ ਬਣ ਕੇ। ਮੇਰੀ ਬਸ ਇੱਕੋ ਹੀ ਰਿਕੁਐਸਟ ਹੁੰਦੀ ਹੈ, ਆਪਾਂ ਕਿਸੇ ਤੋਂ ਕੁਛ ਨਹੀਂ ਆ, ਪੈਸਾ ਨਹੀਂ ਕੋਈ ਲੈਣਾ, ਕੋਈ ਕੁਛ ਨਹੀਂ, ਬਸ ਤੁਹਾਡਾ ਮੈਨੂੰ ਪਿਆਰ ਚਾਹੀਦਾ ਹੁੰਦਾ। ਪਿਆਰ ਇਹੀ ਹੁੰਦਾ ਕਿ ਮੈਂ ਤੁਹਾਨੂੰ ਤੁਹਾਨੂੰ ਬੇਨਤੀ ਕਰਦਾ, ਤੁਹਾਨੂੰ ਹਸਾਉਣ ਲਈ, ਤੁਹਾਨੂੰ ਖੁਸ਼ ਰੱਖਣ ਲਈ, ਅਤੇ ਇਹ ਮੈਂ ਸਮਾਂ ਵੀਡੀਓ ਜਿਹੜੀਆਂ ਜਿਹਨੇ ਜਿੰਨੀਆਂ ਵੀ ਬਣਾਉਂਦਾ ਮੈਂ ਤੁਹਾਡੇ ਲਈ ਬਣਾਉਂਦਾ। ਤੁਸੀਂ ਇੰਨਾ ਕੰਮ ਕਰ ਲਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਰਾਹੀਂ ਮੈਨੂੰ ਦੱਸਿਆ ਕਰੋ ਤੁਹਾਡਾ ਪਿੰਡ, ਸ਼ਹਿਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ। ਠੀਕ ਹੈ ਜੀ। ਇੱਕ ਆਪਣਾ ਨਾਮ, ਇੱਕ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਲਿਖਿਆ ਕਰੋ ਜ਼ਰੂਰ। ਅਤੇ ਲਾਸਟ ਤੱਕ ਵੀਡੀਓ ਵੀਡੀਓ ਵੇਖਦੇ ਰਹੋ। ਦੇਖੋ ਜੰਗਲ ਆਲੇ ਦੁਆਲੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਜੰਗਲ ਵੀ ਦਿਖਾਵਾਂਗੇ, ਕਿਲ੍ਹਾ ਵੀ ਦਿਖਾਵਾਂਗੇ ਤੁਹਾਨੂੰ, ਜਿੱਥੇ ਬਹੁਤ ਉੱਚੀ ਇਹ ਕਿਲ੍ਹਾ ਅਤੇ ਉੱਥੇ ਰਾਜਾ ਰਹਿੰਦਾ ਸੀ ਇੱਥੇ ਦਾ। ਅਤੇ ਦੋਸਤੋ ਦੱਸਣ ਵਾਲੇ ਦੱਸਦੇ ਨੇ ਕਿ ਵੀ ਇਹ ਰਾਜੇ ਇਸ ਜਗ੍ਹਾ 'ਤੇ ਤਾਂ ਉੱਚੀ ਜਗ੍ਹਾ 'ਤੇ ਘਰ ਮਹਿਲ ਬਣਾਉਂਦੇ ਸੀਗੇ ਤਾਂ ਕਿ ਇਹਨਾਂ ਤੱਕ ਕੋਈ ਵੀ ਬੰਦਾ ਇਹਨਾਂ 'ਤੇ ਵਾਰ ਨਾ ਕਰ ਸਕੇ ਅਤੇ ਕਿਸੇ ਪ੍ਰਕਾਰ ਦੇ ਵੀ ਜਦੋਂ ਕੋਈ ਦੁਸ਼ਮਣ ਆਉਂਦਾ ਸੀ ਦੂਰੋਂ ਪਤਾ ਲੱਗ ਜਾਂਦਾ ਸੀ ਇਹਨਾਂ ਨੂੰ। ਬਾਕੀ ਮੇਰੇ ਤੋਂ ਬਹੁਤ ਜ਼ਿਆਦਾ ਸਿਆਣੇ ਵੀ ਬੈਠੇ ਨੇ, ਮੇਰੇ ਭੈਣ ਭਰਾ ਬੈਠੇ ਨੇ, ਮੇਰੇ ਤੋਂ ਉਮਰ ਵੱਧ ਵੱਡੀ ਵੀ ਹੋ ਸਕਦੀ ਉਹਨਾਂ ਦੀ। ਇਹ ਕੰਬਾਈਨ ਆਪਾਂ ਛੱਡਣਾ ਹੈ ਅਤੇ ਤੁਹਾਨੂੰ ਆਪਾਂ ਸਾਰੀ ਡਿਟੇਲ ਦਿੰਦੇ ਹਾਂ। ਅਤੇ ਵੀਡੀਓ ਤੁਸੀਂ ਆਹ ਦੇਖੋ, ਪੁਲ, ਨਦੀ ਹੈ ਇੱਥੇ ਇੱਕ ਹੋਰ ਉਹਦਾ ਪੁਲ ਆ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਬੁੱਧਨੀ ਵਾਲੇ ਘਾਟ ਉਤਰ ਕੇ ਦੂਜੀ ਚੜ੍ਹਾਈ ਹੁੰਦੀ ਹੈ ਨਾ, ਉਹ ਇੱਥੇ ਜਿਹੇ ਇਸ ਨਦੀ ਹੈ ਥੱਲੇ, ਉਹਦੇ ਵਿੱਚ ਕੋਈ ਤਾਂ ਫਸਲਾਂ ਫੁਸਲਾਂ ਕਾਫੀ ਕੁਛ ਲਾਈ ਫਿਰਦੇ ਨੇ। ਅਤੇ ਪਾਣੀ ਦਾ ਬਚਾਅ ਕਰਦੇ ਤੁਹਾਨੂੰ ਦਿਖਾ ਦਿੱਤੇ, ਬੁੱਧਨੀ ਵਾਲਾ ਘਾਟ ਵੀ ਤੁਹਾਨੂੰ ਦਿਖਾਉਂਦੇ ਪਏ ਆ। ਤੇ ਦੋਸਤੋ, ਤੁਸੀਂ ਬਸ ਇਹੀ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ ਤਾਂ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ, ਹੋਰ ਕੁਛ ਨਹੀਂ ਆਪਾਂ ਨੂੰ ਚਾਹੀਦਾ। ਤੇ ਸਾਨੂੰ ਤਾਂ ਐਂ ਹੁੰਦਾ ਵੀ ਬੰਦਾ ਵੇਖੇ ਵੀਡੀਓ, ਖੁਸ਼ ਹੋਵੇ, ਤਾਂ ਕਿ ਜੇ ਕਿਸੇ ਦਾ ਮਨ ਖੁਸ਼ ਅਸੀਂ ਕਰ ਸਕਦੇ ਕਰਦੇ ਹਾਂ ਨਾ, ਤੇ ਅਸੀਂ ਇਹ ਕਹਿੰਦੇ ਵੀ ਸੱਚੇ ਪਾਤਸ਼ਾਹ ਨੇ ਸਾਨੂੰ ਜ਼ਰੂਰ ਇੰਨੇ ਜੋਗਾ ਬਖਸ਼ਿਆ ਸਮਝਿਆ, ਤਾਂ ਸਾਨੂੰ ਇਹੋ ਜਿਹੀ ਮੱਤ ਦਿੱਤੀ। ਆਹ ਸਭ ਉੱਪਰ ਪਹਾੜੀ ਦੇ ਉੱਤੇ ਨਾ ਜਿਹੜਾ ਦੇਖ ਦੇਖਦੇ ਪਏ ਤੁਸੀਂ, ਇਹ ਕਿਲ੍ਹਾ ਜੀ ਰਾਜੇ ਦਾ, ਬਹੁਤ ਪੁਰਾਣੇ ਸਮੇਂ ਦਾ। ਇਸ ਕਿਲ੍ਹੇ ਦੀ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਪਹਾੜੀ ਦੇ ਉੱਪਰ ਬਹੁਤ ਉਚਾਈ 'ਤੇ ਕਿਲ੍ਹਾ ਦਿਖਾਵਾਂਗੇ ਇੱਕ। ਠੀਕ ਹੈ ਜੀ, ਵੀਡੀਓ ਲਾਸਟ ਤੱਕ ਵੇਖਿਓ, ਤੁਹਾਨੂੰ ਅਜੇ ਹੋਰ ਬਹੁਤ ਨਜ਼ਾਰੇ ਆਉਣੇ ਇਹਦੇ ਵਿੱਚ, ਵੀਡੀਓ ਵੇਖਣ ਦੇ ਵਿੱਚ। ਚੱਲਦੇ ਰਹੋ ਵੀਡੀਓ ਦੇ, ਠੀਕ ਹੈ ਜੀ। ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਵੀਰੇ ਕਮੈਂਟ।